ਹਲਕਾ ਖਡੂਰ ਸਾਹਿਬ ਦੇ ਪਿੰਡ ਮੁੰਡਾ ਪਿੰਡ ਵਿਖੇ ਪਹੁੰਚੇ ਸੁਖਬੀਰ ਸਿੰਘ ਬਾਦਲ, ਪਿੰਡ ਦੇ ਕਿਸਾਨਾਂ ਨਾਲ ਕੀਤੀ ਗੱਲਬਾਤ ਤੇ ਸੁਣੀਆਂ ਮੁਸ਼ਕਲਾਂ, ਉਹਨਾਂ ਵੱਲੋਂ ਵੱਧ ਤੋਂ ਵੱਧ ਮਦਦ ਲਈ ਦਿੱਤਾ ਭਰੋਸਾ। ਬਾਕੀ ਤੁਸੀਂ ਸੋ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿਸਾਨਾਂ ਨੂੰ।
ਡੁੱਬ ਗਏ, ਆਪਣੀ ਫਸਲਾਂ ਵੀ ਡੁੱਬ ਗਈਆਂ।
ਤਾਰ ਥੱਲੇ ਕਰਿਓ।
ਤੇ ਅੱਜ ਲੋੜ ਹੈ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਜਿੱਥੇ ਜਿੱਥੇ ਹੜ੍ਹ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਵਰਕਰਾਂ ਤੋਂ ਬੇਨਤੀ ਕਰ ਹੀ ਦਿੱਤੀ ਹੈ। ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਮੈਂ ਕਿਹਾ, ਜਿੱਥੇ ਜਿੱਥੇ ਲੋੜ ਹੈ ਤੁਸੀਂ ਉੱਥੇ ਪਹੁੰਚੋ, ਹਰ ਕਿਸਮ ਦੀ ਸਹਾਇਤਾ, ਜੇ ਲੰਗਰ ਦੀ ਲੋੜ ਹੈ, ਜੇ ਚਾਰੇ ਦੀ ਲੋੜ ਹੈ, ਜੇ ਪਸ਼ੂਆਂ ਨੂੰ ਸੰਭਾਲਣ ਦੀ ਲੋੜ ਹੈ, ਜੇ ਦਵਾਈਆਂ ਦੀ ਲੋੜ ਹੈ, ਜੇ ਜੇਸੀਬੀਆਂ ਦੀ ਲੋੜ ਹੈ, ਜੇ ਟਰੈਕਟਰਾਂ ਦੀ ਮਦਦ ਦੀ ਲੋੜ ਹੈ, ਟਰਾਲੀਆਂ ਨਾਲ ਮਿੱਟੀ ਭਰਨ ਦੀ ਲੋੜ ਹੈ। ਦੇਖੋ, ਇਕੱਠੇ ਰਲ ਮਿਲ ਕੇ ਆਪਾਂ ਕਰ ਸਕਦੇ ਹਾਂ। ਪਰ ਦੁੱਖ ਇਸ ਗੱਲ ਦਾ ਹੈ ਕਿ ਸਰਕਾਰ ਗਾਇਬ ਹੈ। ਮੁੱਖ ਮੰਤਰੀ ਤਾਮਿਲਨਾਡੂ 'ਚ ਆਪਣੇ ਘਰ ਬੀਬੀ ਨਾਲ ਉੱਥੇ ਇੰਜੋਏ ਕਰਨ ਵਾਸਤੇ ਗਿਆ, ਛੁੱਟੀਆਂ ਮਨਾਉਣ ਗਿਆ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ? ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ, ਜੇ ਤੁਸੀਂ ਟੀਵੀ ਦੇਖ ਰਹੇ ਹੋ, ਸਾਰਾ ਕੰਮ ਛੱਡ ਕੇ ਇੱਥੇ ਪਹੁੰਚੋ। ਆਹ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਹੈ। ਮੈਂ ਦੇਖੋ ਪਿੰਡ ਖੜਾ, ਇੱਥੇ ਕੋਈ ਸਰਕਾਰੀ ਪ੍ਰਬੰਧ ਨਹੀਂ ਹੈ। ਇੱਥੇ ਮੈਂ ਜਿੰਨੀ ਵੀ ਜਗ੍ਹਾ ਗਿਆ, ਲੋਕਾਂ ਨੇ ਆਪ ਆਪਣੇ ਕੋਲੋਂ ਹਜ਼ਾਰ ਹਜ਼ਾਰ ਰੁਪਏ ਕਿੱਲਾ ਪੈਸਾ ਇਕੱਠਾ ਕਰਕੇ, ਕੰਟਰੀਬਿਊਟ ਕਰਕੇ, ਉਹਨਾਂ ਨੇ ਆਪ ਡੀਜ਼ਲ ਦਾ ਪ੍ਰਬੰਧ, ਦੂਜਾ ਪ੍ਰਬੰਧ ਉਹਨਾਂ ਨੇ ਆਪ ਕੀਤਾ। ਦੇਖੋ, ਜੇ ਸਰਕਾਰ ਚਾਹੇ ਤੇ ਇਹ ਸਾਰਾ ਕੁਝ ਉਹਨਾਂ ਦਾ ਕੰਮ ਹੈ। ਮੈਂ ਤਾਂ ਇਹ ਵੀ ਕਹਿਣਾ ਕਿ ਘੱਟ ਤੋਂ ਘੱਟ ਇੱਕ ਲੱਖ ਰੁਪਇਆ ਕਿੱਲਾ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਤੇ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਕੋਲੇ ਪੈਸਾ ਲਾਇਆ ਕੇ ਕੀਤਾ, ਉਹ ਸਾਰਾ ਰਿਫੰਡ ਕਰਨਾ ਚਾਹੀਦਾ ਸਰਕਾਰ ਨੂੰ। ਨਾਲੇ ਸਰਕਾਰਾਂ ਕੋਲੇ ਇੱਕ ਹੁੰਦਾ ਡਿਜ਼ਾਸਟਰ ਰਿਲੀਫ ਫੰਡ, ਮਤਲਬ ਤਕਰੀਬਨ ਅੱਠ ਦਸ ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਫੰਡ ਹੈ, ਜਿਹਦਾ ਮਕਸਦ ਹੀ ਇਸ ਵਾਸਤੇ ਹੁੰਦਾ ਹੈ। ਮੈਨੂੰ ਯਾਦ ਹੈ ਜੋ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਸਾਡੇ ਉੱਧਰ ਫਾਜ਼ਿਲਕਾ ਫੂਲਾ ਸਾਰੇ ਫਲੱਡਸ ਆ ਗਏ ਸੀ। ਵੱਡੇ ਬਾਦਲ ਸਾਹਿਬ ਨੇ ਚੋਣੀਆਂ ਤੱਕ ਜਿਹੜੀ ਕੰਮ ਕਰਦੇ ਉਹਨਾਂ ਨੂੰ ਵੀ ਮੁਆਵਜ਼ਾ ਦਵਾਇਆ ਸੀ। ਤੋ ਇਸ ਕਰਕੇ ਨਾਲੇ ਮੈਂ ਹੋਰ ਵੀ ਕਹਿਣਾ ਚਾਹੁੰਦਾ, ਮੁੱਖ ਮੰਤਰੀ ਜੀ, ਆਹ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਹੈ, ਜਿੰਨਾ ਤੁਸੀਂ ਵਰਤੋਗੇ ਉਨਾ ਹੀ ਹੋਰ ਗਵਰਨਮੈਂਟ ਆਫ ਇੰਡੀਆ ਤੋਂ ਆ ਜਾਂਦਾ ਹੈ। ਜੇ ਤੁਸੀਂ ਦਓਗੇ ਨਹੀਂ ਤੇ ਕੁਛ ਆਉਣਾ ਨਹੀਂ। ਸੋ ਘੱਟ ਤੋਂ ਘੱਟ ਦਸ ਹਜ਼ਾਰ ਕਰੋੜ ਤਾਂ ਇਮੀਡੀਏਟਲੀ ਸਾਰੇ ਲੋਕਾਂ ਨੂੰ ਵੰਡ ਦਿਓ, ਤਾਂ ਆਪਣਾ ਇੱਥੇ ਕੋਈ ਥੋੜੀ ਮੋਟੀ ਰਿਆਇਤ ਮਿਲੂਗੀ, ਕਿਉਂਕਿ ਆਹ ਜਿਹੜੀ ਫਸਲਾਂ, ਇੱਕ ਸਾਲ ਦੀ ਫਸਲ ਤਬਾਹ ਹੋ ਗਈ, ਮਤਲਬ ਪੰਜ ਸਾਲ ਕਿਸਾਨ ਪਿੱਛੇ ਚੱਲ ਗਿਆ। ਚਲੋ ਫਿਰ ਵੀ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ, ਸਾਰੇ ਲੋਕਾਂ ਨੂੰ ਅਪੀਲ ਕਰਦਾ, ਜੋ ਕੁਝ ਵੀ ਆਪਾਂ ਮਦਦ ਕਰ ਸਕਦੇ ਹਾਂ, ਆਪਾਂ ਇਕੱਠੇ ਹੋ ਕੇ ਮਦਦ ਕਰੀਏ। ਬਹੁਤ ਦੁਖੀ ਸਮੇਂ ਚੋਂ, ਦੁੱਖ ਵਾਲੇ ਸਮੇਂ ਚੋਂ ਲੰਘ ਰਹੀ ਹੈ ਉਹ ਅ, ਸੰਗਤ, ਕਿਉਂਕਿ ਮੈਂ ਚਾਰੋਂ ਤਰਫ ਦੇਖ ਕੇ ਆਇਆ ਤੇ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਮਦਦ ਕਰਨੀ ਚਾਹੀਦੀ।
ਤੁਸੀਂ ਆਹ ਜ਼ਿਕਰ ਕਰਦੇ ਪਏ ਫੰਡ ਦਾ ਕਿ ਫੰਡ ਦੀ ਕਿਸੇ ਤਰੀਕੇ ਦੀ ਕਮੀ ਨਹੀਂ ਹੈ। ਜਿਸ ਥਾਂ ਤੋਂ ਖੜੇ ਆ, ਚਾਰ ਕਿਲੋਮੀਟਰ ਦੂਰ ਬੰਨ ਹੈ। ਕੀ ਇਹ ਸਥਿਤੀਆਂ ਕੰਟਰੋਲ ਹੋ ਸਕਦੀਆਂ ਸੀ? ਕਿਉਂਕਿ ਬਾਉਪੁਰ ਵੀ ਹੋ ਕੇ ਆਏ ਹੋ।
ਦੇਖੋ, ਇਹਦਾ ਇੱਕੋ ਇਲਾਜ ਹੈ, ਪੱਕੇ ਕੰਕਰੀਟ ਦੇ ਅ, ਜਿੰਨੇ ਦਰਿਆ ਆਪਣੇ, ਇਹਨਾਂ ਨੂੰ ਕੰਕਰੀਟ ਨਾਲ ਪੱਕੇ ਜਿਵੇਂ ਆਪਾਂ ਡੈਮ ਬਣਾਉਣੇ ਆ, ਉਵੇਂ ਹੀ ਸਾਰਾ ਕਰਨਾ ਪੈਣਾ ਹੈ।
ਇਹ ਸੰਭਵ ਹੈ ਸਰਕਾਰ ਪੱਧਰ ਤੇ?
ਤੇ ਸੰਭਵ ਹੈਗਾ। ਮੈਂ ਅੱਜ ਵਾਅਦਾ ਕਰਦਾ ਪੰਜਾਬ ਦੇ ਲੋਕਾਂ ਨੂੰ, ਦੇਖੋ, ਹਰ ਤਿੰਨ ਜਾਂ ਚਾਰ ਸਾਲ ਬਾਅਦ ਐਡਾ ਵੱਡਾ ਨੁਕਸਾਨ ਹੁੰਦਾ ਹੈ। ਪਰਮਾਤਮਾ ਮਿਹਰ ਕਰੇ, ਆਪਾਂ ਨੂੰ ਮੌਕਾ ਮਿਲੇ ਸੇਵਾ ਕਰਨ ਦਾ, ਜਿੰਨੇ ਆਪਣੇ ਨਦੀਆਂ ਸਾਰਿਆਂ ਨੂੰ ਪੱਕੇ ਡੈਮਿੰਗ ਕਰ ਦਾਂਗੇ, ਤਾਂ ਹੀ ਇੱਕ ਇਹਦਾ ਹੱਲ ਹੋਣਾ, ਨਹੀਂ ਤਾਂ ਐ ਮਿੱਟੀ ਦੇ ਦੱਬ ਨਾਲ ਨਹੀਂ ਹੋਣਾ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਸਰਕਾਰ ਨੇ ਜਿਹੜਾ ਬਿਲਕੁਲ ਵੀ ਨਹੀਂ ਮੁਆਵਜ਼ਾ ਦਿੱਤਾ ਕਿਸਾਨ।
ਨਾ ਜੀ ਅੰਗਰੇਜ਼ ਸਿੰਘ ਜੀ, ਪਿੰਡ ਮੇਰਾ ਇਹੋ ਮੁੰਡਾ ਪਿੰਡ ਜੀ।
ਤੇ ਕੀ ਕਿਸ ਤਰ੍ਹਾਂ ਦੇ ਹਾਲਾਤ ਤੁਹਾਡੇ ਪਿੰਡ ਦੇ? ਸੁਣਿਆ ਬਹੁਤ ਪਾਣੀ ਆਇਆ ਜੀ।
ਹਾਲਾਤ ਜੀ ਤੁਹਾਡੇ ਸਾਹਮਣੇ ਆ, ਤੁਸੀਂ ਵੇਖਣ ਹੀ ਦਏ ਆ ਜੋ ਸਾਡੇ ਹਾਲਾਤ ਹੋਏ ਆ। ਇਹੋ ਜਿਹੇ ਹਾਲਾਤ ਤੇ ਕਿਸੇ ਨਾਲ ਹੋਵੇ ਤਾਂ ਸਾਡੇ ਅੱਜ ਪੰਦਰਾਂ ਦਿਨ ਹੋ ਗਏ ਆ, ਸਾਡਾ ਇਹ ਸਾਰਾ ਪਿੰਡ ਬਰਬਾਦ ਹੋ ਗਿਆ, ਸਾਡੀਆਂ ਬੈਕਾਂ ਡੁੱਬ ਗਈਆਂ, ਡੰਗਰ ਵੱਛਾ ਲੋਕ ਕਿਸੇ ਦੇ ਪੱਲੇ ਕੁਛ ਨਹੀਂ ਰਿਹਾ, ਕੋਈ ਤੂੜੀ ਦੀ ਨਹੀਂ ਰਹੀ ਤੇ ਕੋਈ ਤੰਦ ਨਹੀਂ ਰਿਹਾ, ਤੇ ਸਾਡੇ ਲੋਕ ਤੇ ਤਰਸੂ ਤਰਸੂ ਕਰਨ ਦਾ ਆ। ਇਹੋ ਜਿਹਾ ਕਿਤੇ ਜਿਹੜਾ ਆਫਤ ਆ, ਇਹ ਕੁਦਰਤ ਦੀ ਜਿਹੜੀ ਐਰਕੀ ਵੇਖੀ ਆ, ਇਦਾਂ ਦੀ ਕਿਤੇ ਆਫਤ ਜ਼ਿੰਦਗੀ 'ਚ ਨਹੀਂ ਵੇਖੀ। ਐਡੇ ਹਾਲਾਤ ਮਾੜੇ ਤੁਹਾਨੂੰ ਦੱਸਣ ਯੋਗ ਰਹੇ ਨਹੀਂ ਜੀ।
ਕਿੰਨਾ ਕੁ ਰਕਬਾ ਆਪਣੇ ਪਿੰਡ ਦਾ?
ਰਕਬਾ ਜੀ ਸਾਡੇ ਪਿੰਡ ਦਾ ਇਹ ਚ- ਤਿੰਨ ਚਾਰ ਹਜ਼ਾਰ ਕਿੱਲਾ ਪੈਲੀ ਦਾ ਵਾ, ਜਿਹਦੇ ਵਿੱਚ ਨਾਲ ਦਸ ਤੋਂ ਪੰਦਰਾਂ ਬੀਕਾਂ ਵਾ, ਬਾਕੀ ਹੋਰ ਰਕਬਾ ਜਿਹੜਾ ਨਾਲ ਪਰੇ ਨਾਲ ਸਾਡੇ ਲੱਗਦਾ ਕਪੂਰਥਲੇ ਦਾ, ਉਹਦਾ ਵੀ ਵਿੱਚ ਸਾਡੇ ਦੋ ਹਜ਼ਾਰ ਕਿੱਲਾ ਉਹ ਪੈ ਜਾਂਦਾ ਵਾ। ਇਹ ਰਕਬਾ ਛੇ ਸੱਤ ਹਜ਼ਾਰ ਕਿੱਲਾ, ਦਸ ਹਜ਼ਾਰ ਕਿੱਲੇ ਦੇ ਲਾਗੇ ਬਣ ਜਾਂਦਾ ਜੀ।
ਪਿਛਲੇ ਸਾਲ ਦਾ ਕੁਝ ਮੁਆਵਜ਼ਾ ਮਿਲਿਆ ਕਿ ਨਹੀਂ?
ਨਹੀਂ ਜੀ, ਮਾ- ਮੁਆਵਜ਼ਾ ਕੋਈ ਨਹੀਂ ਮਿਲਿਆ, ਸਿਰਫ ਸਾਡੀਆਂ ਇੱਕ ਅੱਖਾਂ ਭਜਾਈਆਂ ਵਾ। ਸਾਨੂੰ ਇਹ ਅਠਾਹਠ ਸੌ ਰੁਪਈਆ ਉਹ ਵੀ ਚੰਦ ਬੰਦਿਆਂ ਨੂੰ ਮਿਲਿਆ। ਜੇ ਸੌ ਦੇ ਵਿੱਚੋਂ ਦਸ ਪੰਦਰਾਂ ਬੰਦਿਆਂ ਨੂੰ ਮੁਆਵਜ਼ਾ ਮਿਲਿਆ, ਬਾਕੀ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਬਸ ਜੀ।
ਇਸ ਤੋਂ ਪਹਿਲਾਂ ਮੁਆਵਜ਼ਾ ਤੁਹਾਨੂੰ ਇਸ ਤੋਂ ਵੱਧ ਮਿਲਦਾ ਰਿਹਾ ਜੀ?
ਹਾਂਜੀ ਹਾਂਜੀ ਜੀ, ਸਾਨੂੰ ਪਹਿਲਾਂ ਜਦੋਂ ਸਰਕਾਰ ਅਕਾਲੀ ਸਰਕਾਰ ਹੀ, ਸਾਨੂੰ ਉਦੋਂ ਬ੍ਰਹਮਪੁਰਾ ਸਾਹਿਬ ਬਾਰਾਂ ਬਾਰਾਂ ਹਜ਼ਾਰ ਰੁਪਈਆ ਸਾਨੂੰ ਖਰਾਬਾ ਮਿਲਦਾ ਰਿਹਾ ਜੀ। ਹੋਰ ਡੰਗਰ ਵੱਛੇ ਦਾ, ਸਾਰੇ ਚਾਰੇ ਦਾ, ਸਾਰਾ ਹਰ ਇੱਕ ਚੀਜ਼ ਦਾ ਸਾਨੂੰ ਅਹ, ਪ੍ਰਬੰਧ ਮਿਲਦਾ ਰਿਹਾ। ਐਰਕੀ ਪਿਛਲੇ ਸਾਲ ਤੇ ਸਾਡਾ ਬਿਲਕੁਲ ਹੀ ਲੋਕਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਜੀ, ਠ- ਸਿਰਫ ਅਠਾਹਠ ਸੌ ਰੁਪਈਆ, ਉਹ ਵੀ ਚੰਦ ਬੰਦਿਆਂ ਨੂੰ ਮਿਲਿਆ।
ਇਹ ਜਦੋਂ ਪਾਣੀ ਆਉਂਦਾ ਦਰਿਆ ਦੇ ਵਿੱਚ ਤੇ ਪਾਣੀ ਤੇ ਚਲੋ ਆ ਹੀ ਜਾਂਦਾ, ਇਹਦੇ ਨਾਲ ਰੇਤਾ ਵੀ ਆ ਜਾਂਦਾ। ਉਹ ਰੇਤਾ ਜਦੋਂ ਕੱਢਦੇ ਜੇ ਤੁਸੀਂ, ਉਹਨੂੰ ਬਹੁਤ ਸਮਾਂ ਲੱਗ ਜਾਂਦਾ। ਉਹਦੇ ਵਾਸਤੇ ਕੋਈ ਤੁਸੀਂ ਵੱਖਰੀ ਕੋਈ ਮੰਗ ਕਰਦੇ ਜੀ ਮੁਆਵਜ਼ੇ ਦੀ ਵੀ ਸਾਨੂੰ ਰੇਤਾ ਕੱਢਣ ਦਾ ਕੋਈ ਖਰਚਾ ਦੇਵੇ ਸਰਕਾਰ ਜਾਂ?
ਮੈਂ ਰੇਤਾ ਕੱਢਣ ਦਾ ਸਾਨੂੰ ਖਰਚਾ ਇਹਨਾਂ ਕੀ ਦੇਣਾ ਜੀ? ਜਿੱਦਣ ਪਾਣੀ ਹਟ ਗਿਆ, ਅਸੀਂ ਰੇਤਾ ਦੀ ਟਰਾਲੀ ਤਾਂ ਘਾਟੀ ਨਹੀਂ ਚੜਾ ਸਕਦੇ। ਉਦਣ ਸਾਡੇ ਗਲ ਦੇ ਵਿੱਚ ਨਾ ਸਾਫਾ ਪਾਲਣਾ ਵੀ ਰੇਤਾ ਅਸੀਂ।